ਮੈਮ, ਜੇ ਆਪਾਂ ਦੇਖੀਏ ਖਾਸ ਤੌਰ ਤੇ ਕੋਰਸਿਸ ਅਵੇਲੇਬਲ ਕਿਹੜੇ-ਕਿਹੜੇ ਹੈਗੇ ਆ, ਕਿਸ ਤਰ੍ਹਾਂ ਦੇ ਕੋਰਸਿਸ ਦੀ ਡਿਮਾਂਡ ਹੈਗੀ ਹੈ UK ਦੇ ਵਿੱਚ, ਜਿਨ੍ਹਾਂ ਨੂੰ ਕਰਕੇ ਸਟੂਡੈਂਟ ਵਰਕ ਪਰਮਿਟ ਦੇ ਨਾਲ ਨਾਲ ਜਿਹੜਾ PR ਜੇ ਕੱਲ੍ਹ ਨੂੰ ਲੈਣੀ ਚਾਹੁੰਦਾ, ਉਹ ਵੀ ਲੈ ਸਕਦਾ ਹੈ? UK ਦੇ ਵਿੱਚ ਤਾਂ ਆਲਰੇਡੀ ਪੰਜਾਬੀਆਂ ਦਾ ਬਹੁਤ ਵੱਡਾ ਬੋਲਬਾਲਾ, ਤੇ ਇਸ ਵਾਰ ਜਿਵੇਂ ਇਲੈਕਸ਼ਨ ਹੋਇਆ ਤਾਂ ਵੱਡੀ ਜਿੱਤ ਹੈ ਜਿਹੜੀ ਪੰਜਾਬੀਆਂ ਦੇ ਜਿਹੜੇ ਐਮਪੀਜ਼ ਨੇ ਉੱਥੇ ਬਣੇ ਨੇ ਵੱਡੀ ਗਿਣਤੀ ਦੇ ਵਿੱਚ।
ਬਿਲਕੁਲ। ਬਿਲਕੁਲ।
ਔਰ ਇਸੇ ਤਰ੍ਹਾਂ ਦੇ ਨਾਲ ਉਸ ਦੇ ਨਾਲ ਕੁਝ ਚੇਂਜਿੰਗ ਆਊਗਾ ਸਟੂਡੈਂਟ ਵੀਜ਼ਾ ਸਕਸੈਸ ਰੇਟ ਤੇ, ਔਰ ਜਿਹੜੇ ਅਦਰ ਕੰਟਰੀਜ਼ ਨੇ, ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਨੂੰ ਕੋਈ ਬੈਨੀਫਿਟਸ ਹੋਊਗਾ ਇਸ ਤੁਹਾਨੂੰ ਲੱਗਦਾ ਇਸ ਚੀਜ਼ ਦਾ?
ਸਰ, ਵੈਸੇ ਤਾਂ ਮੈਂ UK ਦੀ ਗੱਲ ਕਰਾਂ ਤਾਂ ਨਾਰਮਲੀ ਵੀ ਆਪਣੇ ਇੰਡੀਆ ਨੂੰ ਲੈ ਕੇ ਮੈਂ ਗੱਲ ਕਰਾਂ ਤਾਂ UK ਦਾ ਸਕਸੈਸ ਰੇਟ ਵੈਸੇ ਹੀ ਬਹੁਤ ਵਧੀਆ ਹੈ। ਬਟ ਆਫ ਕੋਰਸ ਜੇ ਆਪਾਂ ਆਪਣੀ ਇੱਥੇ ਇਲੈਕਸ਼ਨਸ ਦੀ ਗੱਲ ਕਰਦੇ ਹਾਂ ਤੇ ਜਿਹੜੇ ਸਾਡੇ ਇੰਡੀਅਨਸ ਨੇ ਉਹ ਕਿਤੇ ਨਾ ਕਿਤੇ ਇਲੈਕਟ ਹੋਏ ਨੇ, ਤੇ ਇੱਕ ਆਪਣੀ ਅਟੈਚਮੈਂਟ ਤਾਂ ਰਹਿੰਦੀ ਹੈ ਨੇਸ਼ਨ ਨੂੰ ਲੈ ਕੇ। ਸੋ ਡੈਫੀਨੇਟਲੀ ਸਾਡੇ ਵੀਜ਼ਾ ਰੇਸ਼ੋ ਦੇ ਵਿੱਚ ਬਹੁਤ ਜ਼ਿਆਦਾ ਇੰਪੈਕਟ ਪੈਣਾ ਹੈ। ਤੇ ਨਾਲ ਹੀ ਜਿਹੜੇ ਸਟੂਡੈਂਟ ਜਾਂ ਐਪਲੀਕੈਂਟ ਦੀ ਆਪਾਂ ਗੱਲ ਕਰੀਏ, ਕਿਸੇ ਹੋਰ ਕੈਟੇਗਰੀ ਲਈ ਵੀ ਡਾਇਰੈਕਟ ਅਪਲਾਈ ਕਰਨਾ ਚਾਹੁੰਦੇ ਤੇ ਉਹਨਾਂ ਦੇ ਮੇਬੀ ਨੰਬਰ ਆਫ ਐਪਲੀਕੈਂਟਸ ਜਿਹੜੇ ਹੈ ਉਹ ਵਾਧੂ ਹੋ ਜਾਣਗੇ, ਓਪਰਚੁਨਿਟੀਜ਼ ਹੋਰ ਵੀ ਵਾਧੂ ਹੋ ਜਾਣਗੀ। ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਇੱਥੇ ਪਰਟੀਕੂਲਰ ਏਰੀਆ ਦੇ ਵਿੱਚ ਵਰਕ ਨਹੀਂ ਹੈਗਾ, ਤਾਂ ਜਦੋਂ ਵੀ ਆਪਾਂ ਜਾਂਦੇ ਹਾਂ ਤਾਂ ਆਫ ਕੋਰਸ ਅਸੀਂ ਉਹਨਾਂ ਲਈ, ਜੇ ਆਪਾਂ ਗੱਲ ਕਰੀਏ ਆਪਾਂ ਖੁਦ ਤੋਂ ਹੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਮੂਵ ਕਰ ਰਹੇ ਹਾਂ ਤੇ ਅਸੀਂ ਉੱਥੇ ਰੈਂਟ 'ਤੇ ਰਹਿਣਾ ਵੀ ਹੈਗਾ, ਅਸੀਂ ਖਰਚਾ ਵੀ ਕਰਨਾ ਹੈ, ਤੇ ਅਸੀਂ ਬੇਸਿਕਲੀ ਉਸ ਸਿਟੀ ਲਈ ਇਕੋਨਮੀ ਵਧਾ ਰਹੇ ਹਾਂ, ਕਿਉਂਕਿ ਸਾਡੇ ਜਾਣ ਤੋਂ ਉੱਥੇ ਸਾਡਾ ਐਕਸਪੈਂਸ ਹੋ ਰਿਹਾ ਜਿਹੜਾ ਕਿ ਉੱਥੇ ਦੀ ਸਿਟੀ ਨੂੰ ਮਿਲਣਾ। ਸੇਮ ਵੇ ਜਦੋਂ ਤੁਸੀਂ ਇੱਕ ਕੰਟਰੀ ਤੋਂ ਦੂਜੀ ਕੰਟਰੀ ਮੂਵ ਕਰਦੇ ਹੋ ਤੇ ਤੁਸੀਂ ਉਹਨਾਂ ਲਈ ਇੱਕ ਐਸੈਟ ਹੋ, ਕਿਉਂਕਿ ਤੁਸੀਂ ਉੱਥੇ ਉਹਨਾਂ ਨੂੰ ਇੰਪਲੋਇਮੈਂਟ ਵੀ ਦੇਣੀ ਹੈ, ਉਹਨਾਂ ਦੀ ਜਿਹੜੀ ਰਿਕੁਆਇਰਮੈਂਟਸ ਉਹ ਵੀ ਕੰਪਲੀਟ ਕਰਨੀ ਹੈ, ਖੁਦ ਤੋਂ ਖਰਚਾ ਵੀ ਕਰਨਾ ਹੈ। ਤੇ ਜੇ ਆਪਾਂ ਟਿਊਸ਼ਨ ਫੀਸ ਦੀ ਗੱਲ ਕਰਦੇ ਤਾਂ ਉਹ ਦੂਜੀ ਕੰਟਰੀ ਦੀ ਇਕੋਨਮੀ ਵਧਾ ਰਿਹਾ। ਸੋ ਡੈਫੀਨੇਟਲੀ ਤੁਹਾਡੀ ਰਿਕੁਆਇਰਮੈਂਟ ਬਹੁਤ ਵੱਡੀ ਹੈ, ਤੁਸੀਂ ਉਹਨਾਂ ਲਈ ਇੱਕ ਐਸੈਟ ਹੋ। ਸੋ ਡੈਫੀਨੇਟਲੀ ਤੁਹਾਡਾ ਵੀਜ਼ਾ ਸਕਸੈਸ ਰੇਟ ਹੈ ਉਹ ਵਧੀਆ ਹੋਣਾ ਹੀ ਹੋਣਾ ਹੈ, ਤੇ ਇਲੈਕਸ਼ਨ ਦਾ ਇੰਪੈਕਟ ਤੁਹਾਡੇ ਰਿਜ਼ਲਟਸ 'ਤੇ ਪੈਣਾ ਹੈ, ਤੁਹਾਨੂੰ ਵਧੀਆ ਓਪਰਚੁਨਿਟੀਜ਼ ਮਿਲਣੀ ਹੈ। ਤੇ ਆਪਾਂ ਗੱਲ ਕਰੀਏ ਕੋਰਸਿਸ ਦੀ, ਸੋ ਡੈਫੀਨੇਟਲੀ UK ਦੇ ਵਿੱਚ ਤੁਸੀਂ ਬੈਚਲਰਸ ਲਈ ਜਾਣਾ ਚਾਹੁੰਦੇ ਹੋ, ਤੁਸੀਂ ਮਾਸਟਰ ਲਈ ਜਾਣਾ ਚਾਹੁੰਦੇ ਹੋ, ਦੋਨੋਂ ਕੋਰਸਿਸ ਲਈ ਜਾ ਸਕਦੇ ਹੋ। ਆਪਾਂ ਗੱਲ ਕਰਦੇ ਹਾਂ ਸਪੈਸ਼ਲਾਈਜੇਸ਼ਨਸ ਦੀ, ਤੇ ਡਿਮਾਂਡ ਦੇ ਵਿੱਚ ਹਮੇਸ਼ਾ ਹੀ ਮੈਨੇਜਮੈਂਟ ਕੋਰਸ ਰਿਹਾ ਹੀ ਹੈ UK ਦੇ ਵਿੱਚ, ਤੇ IT courses the demand ਬਹੁਤ ਰਹੀ ਹੈ। ਤੇ ਜੇ ਮੈਂ ਕੁਐਰੀਜ਼ ਦੀ ਗੱਲ ਕਰਦੀ ਹਾਂ, ਮੇਰੇ ਕੋਲ ਸਭ ਤੋਂ ਜ਼ਿਆਦਾ ਕੁਐਰੀਜ਼ ਆਉਂਦੀ ਕਿਸੇ ਨੇ ਫੈਸ਼ਨ ਡਿਜ਼ਾਇਨਿੰਗ ਕੀਤੀ ਹੈ, ਮੇਕਅਪ ਦਾ ਕੋਰਸ ਕੀਤਾ ਹੈ, ਤੇ ਉਹਨਾਂ ਦੀ ਡਿਮਾਂਡ ਰਹਿੰਦੀ ਹੈ ਕਿ ਅਸੀਂ ਪਰਟੀਕੂਲਰ ਇਸ ਕੋਰਸ ਦੇ ਵਿੱਚ ਹੀ ਜਾਣਾ ਹੈ। ਸੋ ਤੁਸੀਂ ਉਹ ਕੋਰਸਿਸ ਵੀ UK ਦੇ ਵਿੱਚ ਚੂਜ਼ ਕਰ ਸਕਦੇ ਹੋ। ਤੇ UK ਦੀ ਖਾਸ ਗੱਲ ਇਹ ਹੈ ਕਿ ਇਰਰੈਲੇਵੈਂਟ ਆਫ ਅਦਰ ਕੰਟਰੀ, ਜਿਵੇਂ australia, Canada ਹੋ ਗਏ, ਉੱਥੇ ਸਾਨੂੰ ਜਿਹੜਾ ਕੋਰਸ ਹੈ ਉਹ ਰੈਲੇਵੈਂਟ ਹੀ ਲੈਣਾ ਪੈਂਦਾ, ਤਾਂ ਹੀ ਸਾਡਾ ਜਿਹੜਾ ਸਕਸੈਸ ਰੇਟ ਉਹ ਵਧੀਆ ਹੁੰਦਾ। ਬਟ UK ਦੇ ਵਿੱਚ ਤੁਸੀਂ ਆਪਣੀ ਪ੍ਰੀਵੀਅਸ ਸਟੱਡੀ ਤੋਂ ਇਰਰੈਲੇਵੈਂਟ ਕੋਰਸ ਵੀ UK ਦੇ ਵਿੱਚ ਲੈ ਸਕਦੇ ਹੋ, ਤੇ ਤਾਂ ਵੀ ਤੁਹਾਡੇ ਵੀਜ਼ਾ ਦੇ ਸਕਸੈਸ ਰੇਟ 'ਤੇ ਕੋਈ ਫਰਕ ਨਹੀਂ ਪੈਂਦਾ। ਇਹ ਸਭ ਤੋਂ ਖਾਸ ਗੱਲ ਹੈ, ਕਿਉਂਕਿ ਬਹੁਤ ਵਾਰੀ ਹੁੰਦਾ ਕਿ ਅਸੀਂ ਪਲੱਸ 2 ਦੇ ਵਿੱਚ ਸਿਰਫ ਆਪਣਾ ਪਰਸੈਂਟੇਜ ਵਗੈਰਾ ਵੇਖ ਕੇ, ਸਾਡੇ ਘਰ 'ਚ ਹੁੰਦਾ ਕਿ ਸਾਡੇ 80-90% ਹੈਗੇ ਤਾਂ ਅਸੀਂ ਨਾਨ ਮੈਡੀਕਲ ਮੈਡੀਕਲ ਹੀ ਲੈਣਾ ਹੈ।
ਬਟ ਪਰਸਨਲੀ ਸਾਡਾ ਕੋਈ ਇੰਟਰਸਟ ਨਹੀਂ ਹੁੰਦਾ। ਸੋ ਸੇਮ ਵੇ ਜੇ ਤੁਸੀਂ ਇੱਦਾਂ ਕੁਝ ਕੀਤਾ ਹੈ ਕਿ ਪਲੱਸ 2 ਦੇ ਵਿੱਚ ਇੱਦਾਂ ਕੋਈ ਸਟਰੀਮ ਲਿੱਤੀ ਸੀ ਜਿਹਦੇ ਵਿੱਚ ਤੁਹਾਡਾ ਕੋਈ ਪਾਰਟਿਕੂਲਰ ਇੰਟਰਸਟ ਨਹੀਂ ਹੈ ਜਾਂ ਤੁਸੀਂ ਆਪਣਾ ਫਿਊਚਰ ਨਹੀਂ ਬਣਾਉਣਾ ਚਾਹੁੰਦੇ, ਤੇ UK ਦੇ ਵਿੱਚ ਜਾ ਕੇ ਤੁਸੀਂ ਆਪਣੀ ਸਟਰੀਮ ਚੇਂਜ ਕਰ ਸਕਦੇ ਹੋ। ਇਨਫੈਕਟ ਕੋਈ ਵੀ ਕੋਰਸ ਲੈ ਸਕਦੇ ਹੋ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੈ। ਤੁਸੀਂ IT ਦੇ ਵਿੱਚ ਜਾਣਾ ਚਾਹੁੰਦੇ ਹੋ, ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਟੈਕਸਟਾਈਲ ਇੰਡਸਟਰੀ ਦੇ ਵਿੱਚ ਜਾਣਾ ਚਾਹੁੰਦੇ ਹੋ, ਸੋ ਕੋਈ ਵੀ ਪਾਰਟਿਕੂਲਰ ਸਟਰੀਮ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੈ, ਉਹ ਤੁਸੀਂ ਚੂਜ਼ ਕਰ ਸਕਦੇ ਹੋ। UK ਦੀ ਆਪਾਂ ਗੱਲ ਕਰਦੇ ਹਾਂ, ਘੱਟ ਤੋਂ ਘੱਟ ਬਜਟ ਦੇ ਵਿੱਚ ਵੀ ਤੁਸੀਂ UK ਦੇ ਵਿੱਚ ਅਪਲਾਈ ਕਰ ਸਕਦੇ ਹੋ। ਪ੍ਰੋਫਾਈਲਸ ਦੀ ਮੈਂ ਹਮੇਸ਼ਾ ਹੀ ਗੱਲ ਕਰਦੀ ਹਾਂ, ਕੋਈ ਵੀ ਪ੍ਰੋਫਾਈਲ ਜਿਹੜੀ ਕਿਸੇ ਹੋਰ ਕੰਟਰੀ ਦੇ ਵਿੱਚ ਨਹੀਂ ਚੱਲ ਰਹੀ, ਉਹ UK accept ਕਰਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਕੋਈ ਵੀ ਇਰੈਲੇਵੈਂਟ ਸਟੂਡੈਂਟ ਇਹ ਚੱਕ ਲੈਂਦਾ ਹੈ, ਬਟ ਇਹ ਤੁਹਾਨੂੰ ਇੱਕ ਫਲੈਕਸੀਬਿਲਿਟੀ ਦਿੰਦਾ ਹੈ ਕਿ ਜੇ ਤੁਸੀਂ ਐਕਚੁਅਲ 'ਚ ਪੜ੍ਹਨਾ ਚਾਹੁੰਦੇ ਹੋ ਬਟ ਤੁਹਾਡੀ ਪ੍ਰੋਫਾਈਲ ਵੀਕ ਹੈ, ਤੇ ਉਹਨਾਂ ਦੇ ਯੂਨੀਵਰਸਿਟੀਜ਼ ਦਾ ਇੱਕ ਕ੍ਰਾਈਟੇਰੀਆ ਬਣਿਆ ਹੋਇਆ ਕਿ ਪਾਰਟਿਕੂਲਰ ਪਰਸੈਂਟੇਜ, ਪਾਰਟਿਕੂਲਰ IELTS ਦੇ ਨਾਲ ਤੁਸੀਂ ਕਿਸ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਮੈਂ ਇੱਥੇ ਕੁਝ ਪ੍ਰੋਫਾਈਲਸ ਦੀ ਡਿਸਕਸ਼ਨ ਕਰਾਂਗੀ। ਫੋਰ ਐਗਜ਼ਾਮਪਲ, ਤੁਸੀਂ ਆਪਣੀ ਪਲੱਸ 2 2019 ਦੇ ਵਿੱਚ ਕੀਤੀ ਹੈ, ਤੁਹਾਡੀ ਪਲੱਸ 2 ਦੇ ਵਿੱਚ 75% ਨੇ, ਬਟ ਤੁਸੀਂ ਕੋਈ ਆਇਲਸ PTE ਨਹੀਂ ਦਿੱਤਾ, ਤਾਂ ਵੀ ਤੁਸੀਂ UK ਦੀ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੁਸੀਂ 2021 22 ਪਾਸ ਆਊਟ ਹੋ, ਲੇਕਿਨ ਪਰਸੈਂਟੇਜ ਸਿਰਫ 60 ਹੈਗੀ ਹੈ, ਵਿਦਆਊਟ ਆਇਲਸ ਹੋ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਆਇਲਸ ਕੀਤੀ ਹੈ ਬਟ ਐਕੈਡੈਮਿਕਲੀ ਤੁਹਾਡੀ ਜਿਹੜੀ ਪਰਸੈਂਟੇਜ ਉਹ ਘੱਟ ਹੈ, 50% ਹੈ, 52% ਹੈ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਨਫੈਕਟ ਜੇ ਤੁਸੀਂ ਬੈਚਲਰ ਕੀਤੀ ਹੈ, 2010 12 ਪਾਸ ਆਊਟ ਹੋ, 10 12 15 ਸਾਲ ਦਾ ਗੈਪ ਹੋ ਗਿਆ ਹੈ, ਤਾਂ ਵੀ ਤੁਸੀਂ UK ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੇ ਸਨ immigtraion ਕੋਲ ਇੱਕ ਐਕਸਕਲੂਸਿਵ ਆਫਰ ਇਹ ਵੀ ਹੈ ਕਿ ਜਿਹੜਾ ਕਿ ਸਪਾਊਸ ਦੇ ਨਾਲ ਤੁਸੀਂ ਜਾਣਾ ਚਾਹੁੰਦੇ ਹੋ, ਕਿਡ ਦੇ ਨਾਲ ਜਾਣਾ ਚਾਹੁੰਦੇ ਹੋ, ਤੇ ਸਾਡੇ ਕੋਲ ਸਿਰਫ ਔਰ ਸਿਰਫ ਸੈਪਟੈਂਬਰ ਇਨਟੇਕ ਦੇ ਵਿੱਚ ਸਪਾਊਸ ਐਪਲੀਕੇਸ਼ਨਸ ਵੀ ਅਸੀਂ ਐਕਸੈਪਟ ਕਰ ਰਹੇ ਹਾਂ। ਉਸ ਤੋਂ ਬਾਅਦ ਨੈਕਸਟ ਇਨਟੇਕ ਦੇ ਵਿੱਚ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਉਹ ਨਹੀਂ ਮਿਲੂਗੀ। ਸੋ ਬਹੁਤ ਹੀ ਸੁਨਹਿਰਾ ਮੌਕਾ ਹੈ ਜਿਹੜਾ ਆਪਣੀ ਫੈਮਿਲੀ ਨਾਲ ਸੈਟਲ ਹੋਣਾ ਚਾਹੁੰਦਾ ਹੈ। ਇੱਕ ਦੇ ਬਜਟ ਵਿੱਚ ਪੂਰੀ ਫੈਮਿਲੀ ਸੈਟਲ ਹੋ ਰਹੀ ਹੈ, ਇਸ ਤੋਂ ਵਧੀਆ ਆਪਸ਼ਨ ਨਹੀਂ ਮਿਲ ਸਕਦਾ। ਜੇ ਆਪਾਂ PR ਦੀ ਗੱਲ ਕਰਦੇ ਹਾਂ, ਅੱਜ ਤੁਸੀਂ ਜੇ UK ਜਾਣ ਦਾ ਪਲਾਨ ਕਰ ਰਹੇ ਹੋ, ਆਉਣ ਵਾਲੇ 5 ਸਾਲ ਦੇ ਵਿੱਚ ਤੁਸੀਂ PR ਦਾ ਪਲਾਨ ਕਰ ਸਕਦੇ ਹੋ। ਵਰਕ ਦੀ ਗੱਲ ਕਰਦੇ ਹਾਂ, ਪੋਸਟ ਗ੍ਰੈਜੂਏਟ ਵਰਕ ਪਰਮਿਟ ਹਮੇਸ਼ਾ ਹੀ ਰਹਿੰਦਾ ਹੈ, ਭਾਵੇਂ ਤੁਸੀਂ ਬੈਚਲਰ ਲਈ ਜਾ ਰਹੇ ਹੋ, ਮਾਸਟਰ ਲਈ ਜਾ ਰਹੇ ਹੋ, ਇਹ ਦੋਨਾਂ ਵਿੱਚ ਰਹੂਗਾ ਤੇ ਇਹ ਐਕਸਟੈਂਡੇਬਲ ਹੁੰਦਾ ਹੈ as per the course you are doing, ਉਹਦੇ 'ਤੇ ਡਿਪੈਂਡ ਕਰਦਾ ਹੈ। ਸੋ ਹਰ ਤਰ੍ਹਾਂ ਦੀ ਆਪਸ਼ਨ ਤੁਹਾਨੂੰ UK ਦੇ ਰਿਹਾ ਹੈ। ਲੋਕੇਸ਼ਨ ਦੀ ਤੁਸੀਂ ਆਪਣੀ ਖੁਦ ਦੀ ਪ੍ਰੈਫਰੈਂਸ ਰੱਖ ਸਕਦੇ ਹੋ, ਤੁਸੀਂ ਮੈਨਚੈਸਟਰ ਵਿੱਚ ਜਾਣਾ ਹੈ, ਗ੍ਰੀਨਵਿਚ ਵਿੱਚ ਜਾਣਾ ਹੈ, ਪਾਰਟਿਕੂਲਰ ਲੰਡਨ ਦੇ ਵਿੱਚ ਜਾਣਾ ਹੈ, ਬੋਰਨਮਾਊਥ ਦੇ ਵਿੱਚ ਜਾਣਾ। ਸੋ ਹਰ ਤਰ੍ਹਾਂ ਦੀ ਫੈਸਿਲਿਟੀ ਇਹ ਕੰਟਰੀ ਪ੍ਰੋਵਾਈਡ ਕਰ ਰਹੀ ਹੈ। ਤੇ ਜੇ ਤੁਸੀਂ ਇੰਡੀਅਨ ਸਟੂਡੈਂਟ ਦੀ ਗੱਲ ਕਰਦੇ ਹੋ, ਬਹੁਤ ਜ਼ਿਆਦਾ ਸਾਡਾ ਜਿਹੜਾ ਰਸ਼ ਹੈ ਉਹ ਆਲਰੇਡੀ ਉੱਥੇ ਹੈਗਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਗੇ ਦੀ ਓਪਰਚੁਨਿਟੀਜ਼ ਕਿੱਦਾਂ ਦੀ ਨੇ। ਜੇ ਆਪਾਂ ਗੱਲ ਕਰਦੇ ਹਾਂ, ਮੇਨ ਤੁਹਾਡੀ ਪ੍ਰੈਫਰੈਂਸ ਦੁਬਾਰਾ ਕਵਾਂਗੀ ਵੀਜ਼ਾ ਹੋਣਾ ਚਾਹੀਦਾ ਹੈ ਤੇ ਇਹ ਕੰਟਰੀ ਬਿਲਕੁਲ ਤੁਹਾਨੂੰ ਵੀਜ਼ਾ ਦੇ ਰਹੀ ਹੈ। ਬਟ ਇੱਕ ਇਕਲੌਤਾ ਮੌਕਾ ਹੈ ਕਿ ਤੁਸੀਂ ਸੈਪਟੈਂਬਰ ਇਨਟੇਕ ਦੇ ਵਿੱਚ ਆਪਣੀ ਸੀਟ ਲੈ ਸਕਦੇ ਹੋ, ਕਿਉਂਕਿ ਉਸ ਤੋਂ ਬਾਅਦ ਜਿੰਨੀ ਸੈਪਟੈਂਬਰ ਇਨਟੇਕ ਦੇ ਵਿੱਚ ਐਪਲੀਕੇਸ਼ਨ ਅਸੈਪਟ ਹੁੰਦੀ ਹੈ, ਉਸ ਤੋਂ ਇਲਾਵਾ ਸਿਰਫ 20% ਰਹਿ ਜਾਂਦਾ ਜਿਹੜਾ ਜਨਵਰੀ ਜਾਂ ਮਈ ਦੇ ਵਿੱਚ ਜਾਂਦਾ ਹੈ। ਸੋ ਇਸ ਤੋਂ ਵਧੀਆ ਮੌਕਾ ਨਹੀਂ ਮਿਲੂਗਾ। ਅੱਗੇ ਬੈਚਲਰਸ ਲਈ ਆਪਸ਼ਨ ਖਤਮ ਹੋ ਜਾਣੀ ਹੈ ਤੇ ਹਰ ਸਾਲ UK ਆਪਣੇ ਰੂਲ ਚੇਂਜ ਕਰਦਾ ਹੈ, ਸਾਨੂੰ ਨਹੀਂ ਪਤਾ ਨੈਕਸਟ ਟਾਈਮ ਇਹ ਜਿਹੜੀ ਫਲੈਕਸੀਬਿਲਿਟੀ ਵਾਲੀ ਪ੍ਰੋਫਾਈਲਸ ਹੈ ਵੀਕ ਪ੍ਰੋਫਾਈਲਸ ਆਪਾਂ ਕਹੀਏ ਜਾਂ ਪਰਸੈਂਟੇਜ ਘੱਟ ਵਾਲੀ ਕਹੀਏ, ਵਿਦਆਊਟ ਆਇਲਸ ਵਾਲੀ ਕਹੀਏ, ਉਹ ਅੱਗੇ ਐਕਸੈਪਟ ਹੋਊਗੀ ਨਹੀਂ ਹੋਊਗੀ। ਤੇ ਜਿਹੜਾ ਟਾਈਮ ਸਾਨੂੰ ਮਿਲ ਰਿਹਾ ਹੈ, ਜਿਹੜਾ ਸੁਨਹਿਰਾ ਮੌਕਾ ਸਾਨੂੰ ਮਿਲ ਰਿਹਾ ਹੈ, ਉਹਦਾ ਤੁਸੀਂ ਫਾਇਦਾ ਚੱਕੋ। ਤੇ ਤੁਸੀਂ ਸਨ ਇਮੀਗ੍ਰੇਸ਼ਨ ਦੇ ਵਿੱਚ ਅਪਲਾਈ ਜੇ ਕਰ ਰਹੇ ਹੋ, ਤੁਸੀਂ ਦੇਣੀ ਵੀ ਸਾਰੀ ਪੇਮੈਂਟ ਵੀਜ਼ਾ ਤੋਂ ਬਾਅਦ ਹੈ ਤੇ ਤੁਹਾਡੀ ਸਿਕਿਉਰਿਟੀ ਵੀ ਬਣੀ ਹੋਈ ਹੈ ਕਿ ਜਦੋਂ ਬੱਚੇ ਦਾ ਵੀਜ਼ਾ ਆ ਜਾਂਦਾ ਹੈ, ਤੁਸੀਂ ਆਪਣਾ ਜਿਹੜਾ ਪੇਮੈਂਟ ਹੈ ਕਰਕੇ ਆਪਣਾ ਵੀਜ਼ਾ ਸਿਕਿਉਰ ਕਰ ਸਕਦੇ ਹੋ ਤੇ ਨਾਲੇ ਆਪਣੇ ਬੱਚੇ ਨੂੰ ਬਾਹਰ ਭੇਜ ਸਕਦੇ ਹੋ। ਤੁਸੀਂ ਪੈਕੇਜ ਨਹੀਂ ਕਰਨਾ ਚਾਹੁੰਦੇ ਬਟ ਵੀਜ਼ਾ ਤੋਂ ਪਹਿਲਾਂ ਤੁਹਾਨੂੰ ਵੀ ਫੀਸ 'ਚ ਪ੍ਰੋਬਲਮ ਆ ਰਹੀ ਹੈ, ਤੇ ਐਡੂਕੇਸ਼ਨ ਲੋਨ ਦੀ ਸਰਵਿਸਿਜ਼ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ। ਸੋ ਸਾਡਾ ਮਕਸਦ ਆਹੀ ਹੈ ਕਿ ਸਾਡੇ ਇੱਥੋਂ ਪੰਜਾਬ, ਹਰਿਆਣਾ ਜਾਂ ਇੰਡੀਆ ਵਿੱਚੋਂ ਆਪਾਂ ਗੱਲ ਕਰੀਏ, ਸੋ ਬਹੁਤ ਬੱਚੇ ਜਿਨ੍ਹਾਂ ਦਾ ਸੁਪਨਾ ਹੈ ਬਾਹਰ ਜਾ ਕੇ ਪੜ੍ਹਨ ਦਾ, ਉਹ ਪੂਰਾ ਕਰਨ ਤੇ ਉਹਨਾਂ ਦੇ ਵਿੱਚ ਜੋ ਵੀ ਹਰਡਲ ਆਉਂਦਾ, ਭਾਵੇਂ ਉਹ ਲੋਨ ਨੂੰ ਲੈ ਕੇ ਹੋ ਗਿਆ ਜਾਂ ਫੀਸ ਨੂੰ ਲੈ ਕੇ ਹੋ ਗਿਆ, ਅਸੀਂ ਇੱਥੇ ਹੈਗੇ ਉਹਨੂੰ ਸੋਲਵ ਕਰਨ ਲਈ।
ਹਾਂ, ਬਿਲਕੁਲ, ਬਹੁਤ ਲੰਬੀ ਜਾਣਕਾਰੀ ਮੈਮ ਨੇ ਦੇ ਦਿੱਤੀ ਹੈ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਕਿਵੇਂ ਤੁਸੀਂ ਵਿਦੇਸ਼ ਜਾ ਸਕਦੇ ਹੋ, ਸਪਾਊਸ ਨਾਲ ਵੀ ਜਾ ਸਕਦੇ ਹੋ। ਪਹਿਲਾਂ ਤੁਸੀਂ ਪੈਸੇ ਨਹੀਂ ਦੇਣੇ, ਆਫਟਰ ਜਿਹੜਾ ਵੀਜ਼ਾ ਪੇਮੈਂਟ ਦੇ ਆਪਸ਼ਨ ਵੀ ਤੁਹਾਨੂੰ ਮਿਲ ਸਕਦੇ ਆ। ਨਾਲ ਦੀ ਨਾਲ ਹੋਰ ਫੰਡਸ ਨੂੰ ਲੈ ਕੇ ਤੁਹਾਨੂੰ ਪ੍ਰੋਬਲਮਸ ਨੇ ਜਾਂ ਕਿਸੇ ਨੇ ਆਪਣੇ ਸਪਾਊਸ ਦੇ ਨਾਲ ਜਾਣਾ, ਕਿਡਸ ਦੇ ਨਾਲ ਜਾਣਾ। ਮੈਮ, ਸਪਾਊਸ ਦੇ ਨਾਲ ਕਿੰਨੇ ਚਾਂਸ ਹੁੰਦੇ ਆ ਵੀਜ਼ਾ ਲੱਗਣ ਦੇ? ਨਾਲੇ ਪਿੱਛੇ ਜਿਹੇ ਇੱਕ ਨਿਊਜ਼ ਫਲੈਸ਼ ਹੋ ਰਹੀ ਸੀ ਕਿ ਸਪਾਊਸ ਨੂੰ ਨਾਲ ਲੈ ਕੇ ਤੁਸੀਂ ਨਹੀਂ ਜਾ ਸਕਦੇ ਹੁਣ।
ਬਿਲਕੁਲ ਸਰ, ਇਹ ਨਿਊਜ਼ ਵੀ ਬਿਲਕੁਲ ਸਹੀ ਹੈ। ਬਿਲਕੁਲ, ਜਦੋਂ ਯੂਕੇ ਨੇ ਆਪਣੇ ਰੂਲ ਚੇਂਜ ਕੀਤੇ ਸੀਗੇ, ਸਪਾਊਸ ਨਾਲ ਤੁਸੀਂ ਨਹੀਂ ਅਪਲਾਈ ਕਰਦੇ ਸੀਗੇ। ਤੇ ਜੇ ਆਪਾਂ ਆਪਣੇ ਪਿਛਲੇ ਸ਼ੋਜ਼ ਦੀ ਵੀ ਗੱਲ ਕਰੀਏ, ਉਹਦੇ ਵਿੱਚ ਮੈਂ ਵੀ ਕਿਹਾ, ਬਟ ਇਹ ਸਾਡੇ ਕੋਲ ਐਕਸਕਲੂਸਿਵ ਆਫਰ ਹੈ ਕਿਉਂਕਿ ਸਾਡੇ ਕੋਲ ਯੂਨੀਵਰਸਿਟੀ ਦੇ ਡਾਇਰੈਕਟ ਟਾਈ ਅਪਸ ਨੇ ਤੇ ਕੁਝ ਪਰਟੀਕੂਲਰ ਕੋਰਸਿਸ ਹੀ ਹੈਗੇ ਆ ਜਿਹਦੇ ਵਿੱਚ ਤੁਸੀਂ ਵਿਦ ਸਪਾਊਸ ਅਪਲਾਈ ਕਰ ਸਕਦੇ ਹੋ। ਬਟ ਅਗੇਨ ਕਵਾਂਗੀ, ਹਰ ਚੀਜ਼ ਪੋਸੀਬਲ ਹੈ, ਬਟ ਤੁਹਾਡੇ ਡਾਇਰੈਕਟ ਟਾਈ ਅਪਸ ਹੋਣੇ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵਧੀਆ ਤੁਸੀਂ ਟਾਈ ਅਪ ਰੱਖਦੇ ਹੋ, ਜਿੰਨਾ ਤੁਹਾਡਾ ਉਹਦੇ ਨਾਲ ਲਿੰਕ ਰਹਿੰਦਾ, ਤਾਂ ਡੈਫੀਨੇਟਲੀ ਤੁਸੀਂ ਬੈਟਰ ਆਪਸ਼ਨਸ ਪ੍ਰੋਵਾਈਡ ਕਰ ਸਕਦੇ ਹੋ। ਸੋ ਯੈਸ, ਜੇ ਆਪਾਂ ਸਕਸੈਸ ਰੇਟ ਦੀ ਗੱਲ ਕਰਦੇ ਹਾਂ ਤੇ ਜੇ ਤੁਸੀਂ ਮੇਨ ਐਪਲੀਕੈਂਟ ਦੇ ਨਾਲ ਸਪਾਊਸ ਤੇ ਕਿਡ ਦੀ ਐਪਲੀਕੇਸ਼ਨ ਅਪਲਾਈ ਕਰ ਰਹੇ ਹੋ, ਤੇ ਡੈਫੀਨੇਟਲੀ ਤੁਹਾਡਾ ਸਕਸੈਸ ਰੇਟ ਉਨਾ ਹੀ ਹੈ ਜਿੰਨਾ ਐਪਲੀਕੈਂਟ ਦਾ ਹੈ। ਜੇ ਐਪਲੀਕੈਂਟ ਦਾ ਵੀਜ਼ਾ ਆਇਆ ਤਾਂ ਮੇਕ ਸ਼ੋਰ ਤੁਹਾਡਾ ਵੀ ਆਉਣਾ ਹੀ ਆਉਣਾ ਹੈ।